ਆਮ ਆਦਮੀ ਪਾਰਟੀ ਦੀ ਜਿਹੜੀ ਤੁਸੀਂ ਦੇਖਦੇ ਹੋ ਕਾਰਕਰਦਗੀ, ਉਹਦੇ 'ਚ ਮੈਂ ਨਹੀਂ ਜਾਣਾ ਚਾਹਾਂਗਾ ਕਿ ਕਿਹਨੂੰ ਕਿੰਨੇ ਨੰਬਰ, ਕਿਹਨੂੰ ਕਿੰਨੇ ਨੰਬਰ। ਫਿਲਹਾਲ ਇੱਕ ਬੜਾ ਚਰਚਿਤ ਹੋਇਆ ਪਿਆ ਮਾਮਲਾ ਰਾਏਕੋਟ, ਰਾਏਕੋਟ ਦਾ SDM ਆਫਿਸ, ਉੱਥੇ ਇੱਕ ਸੁਣਵਾਈ ਸੀ, ਅਕਾਲੀ ਲੀਡਰ ਹੈ ਕੋਈ, ਉਹਦੇ ਤੇ ਤਥਾਕਥਿਤ ਦੋਸ਼ ਹੈ ਕਿ ਉਸਨੇ ਆਪਣੀ ਸੁਣਵਾਈ ਆਪਣੇ ਹੱਕ ਦੇ ਵਿੱਚ ਕਰਵਾਉਣ ਵਾਸਤੇ ਇੱਕ ਮੋਟੀ ਰਕਮ ਜੋ ਫਿਕਸ ਸੀਗੀ, ਸ਼ਾਇਦ 24 ਲੱਖ 6 ਹਜ਼ਾਰ ਰੁਪਈਆ, ਉਹ ਦਿੱਤੀ ਤੇ ਉਸ ਤੋਂ ਬਾਅਦ ਉਹ ਰਕਮ ਜਿਹੜੀ ਆ ਬਰਾਮਦ ਕਰ ਲਈ ਜਾਂਦੀ ਆ। ਠੀਕ ਹੈ ਜੀ। ਹੁਣ ਇਸ ਮਾਮਲੇ ਦੇ ਵਿੱਚ ਇਹ ਕਿਉਂਕਿ ਕਾਫੀ ਸੁਰਖੀਆਂ ਬਟੋਰ ਗਿਆ ਮਸਲਾ, ਤਾਂ ਇਹਦੇ ਵਿੱਚ ਜਾਂਚ ਪੜਤਾਲ ਚੱਲੀ, ਕੁਝ ਸਫਾਈਆਂ ਵੀ ਆਈਆਂ ਜਿਨ੍ਹਾਂ ਦੀਆਂ ਤਰੀਕਾਂ ਸੀਗੀਆਂ ਉਦਣ ਬਈ ਨਹੀਂ ਨਹੀਂ, ਅਸੀਂ ਨਹੀਂ ਇੱਦਾਂ ਦਾ ਕੁਝ ਕੀਤਾ, ਇੱਦਾਂ ਦਾ। ਮਤਲਬ ਕਿ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਕਿ ਇੱਕ ਰਕਮ ਦੀ ਬਰਾਮਦਗੀ ਹੁੰਦੀ ਹੈ ਜਿਹਦੇ ਤਾਰ ਜੁੜਦੇ ਆ ਕਿ ਇਹ ਬਾਈ ਆਪਣੇ ਹੱਕ 'ਚ ਕੇਸ ਕਰਵਾਉਣ ਵਾਸਤੇ ਇੱਕ ਥੈਲੀ ਸੀ। ਚਲੋ ਜੀ, ਹੁਣ ਮਾਮਲਾ ਜਿਹੜਾ ਅੱਗੇ ਵਧਦਾ ਵਧਦਾ ਇੱਥੋਂ ਤੱਕ ਚਲਾ ਗਿਆ ਕਿ ਉੱਥੇ ਜਿਹੜੇ ਤੈਨਾਤ ਸਨ SDM Kohli ਜੀ, ਉਹਨਾਂ ਦੇ ਵਿਰੋਧ ਦੇ ਵਿੱਚ, ਪੂਰਾ ਨਾਂ ਉਹਨਾਂ ਦਾ Gurbir Singh Kohli ਆ, ਕੱਲ੍ਹ ਵਿਧਾਇਕ Hakam Singh Thekedar ਨਿੱਤਰੇ ਨੇ। ਹਾਲਾਂਕਿ ਆਪਾਂ ਟੈਂਡਰ ਟੂੰਡਰਾਂ ਦੇ ਮਾਮਲੇ ਦੇ ਵਿੱਚ ਬਹੁਤ ਕਿੱਸੇ ਇਹਨਾਂ ਦੇ ਵੀ ਸੁਣੇ ਆ, ਠੇਕੇਦਾਰ ਸਾਹਿਬ ਦੇ ਵੀ, ਹੁਣ ਤੇ ਥੋੜ੍ਹੀ ਜਿਹੀ ਚਰਚਾ ਘਟ ਗਈ ਆ। ਤੇ ਇਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਆ। ਇਹਨਾਂ ਨੇ ਕੀ ਕਿਹਾ, ਮੈਂ ਥੋੜ੍ਹਾ ਜਿਹਾ ਤੁਹਾਨੂੰ ਬਰੀਫ ਦੇ ਵਿੱਚ ਇਹਨਾਂ ਦੇ ਬਿਆਨਾਤ ਜਿਹੜੇ ਉਹ ਸੁਣਾ ਦਿੰਦਾ। ਇਹਨਾਂ ਨੇ ਸਿੱਧਾ ਕਿਹਾ ਕਿ ਕੋਹਲੀ, ਉਹਨੂੰ ਬਚਾਉਣ ਵਾਸਤੇ ਵਿਜੀਲੈਂਸ ਮਹਿਕਮੇ ਦੇ ਮੌਜੂਦ ਕੁਝ ਅਧਿਕਾਰੀ ਬਈ ਬੜਾ ਯਤਨ ਕਰ ਰਹੇ, ਸਿਰ ਤੋੜ ਯਤਨ ਕਰ ਰਹੇ ਆ। ਉਹ ਕਹਿੰਦੇ ਕਿ ਅਕਾਲੀ ਦਲ ਦੇ ਸਾਬਕਾ ਮੰਤਰੀ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਤਾਂ 24 ਲੱਖ ਤੋਂ ਜ਼ਿਆਦਾ ਰਿਸ਼ਵਤ ਲੈਣ ਵਾਲੇ SDM Kohli ਨੂੰ 3 ਹਫ਼ਤੇ ਬੀਤ ਜਾਣ ਤੋਂ ਬਾਅਦ ਵੀ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਸਕਿਆ? ਵੈਲਿਡ ਪੁਆਇੰਟ ਹੈ ਜੀ, ਵੈਲਿਡ ਪੁਆਇੰਟ ਹੈ। ਫਿਰ ਉਹ ਕਹਿੰਦੇ ਆ ਕਿ ਸਟੈਨੋ ਸੀਗਾ ਜਿਹੜਾ ਨੀਟਾ ਨੂਰਪੁਰਾ, ਉਹਨੇ ਵਿਜੀਲੈਂਸ ਤੋਂ ਬਿਆਨ ਦਿੱਤਾ ਵਾ ਕਿ ਰਿਸ਼ਵਤ ਦਾ 24 ਲੱਖ 6 ਹਜ਼ਾਰ ਰੁਪਈਆ SDM Kohli ਦਾ ਹੈ ਤੇ ਉਹਨੇ ਹੀ ਅਲਮਾਰੀ 'ਚ ਰੱਖਣ ਵਾਸਤੇ ਕਿਹਾ ਸੀ, ਕਿਉਂਕਿ ਇਹ ਪੈਸਾ ਇਹ ਨਹੀਂ ਹੈ ਵੀ ਕੋਈ ਲੈ ਰਿਹਾ ਸੀ ਰਿਸ਼ਵਤ, ਕੋਈ ਦੇ ਰਿਹਾ ਸੀਗਾ, ਇੱਦਾਂ ਨਹੀਂ, ਇਹ ਸ਼ਾਇਦ ਅਲਮਾਰੀ 'ਚੋਂ ਹੀ ਜਾ ਕੇ ਇਹਨਾਂ ਨੇ ਆਪਣੀ ਗ੍ਰਿਫਤ ਦੇ ਵਿੱਚ ਲਏ ਨੇ ਨੋਟ।
ਤੇ ਹੁਣ ਇਹ ਕਹਿੰਦੇ ਕਿ ਬੱਗੀ ਝੂੜਾ ਨੇ ਵੀ SDM ਕੋਹਲੀ ਨੂੰ ਕੇਸ ਆਪਣੇ ਹੱਕ ਦੇ ਵਿੱਚ ਕਰਵਾਉਣ ਲਈ ਰਿਸ਼ਵਤ ਦੇਣ ਦੀ ਗੱਲ ਕਬੂਲੀ ਹੈ। ਮੈਂ ਤੁਹਾਨੂੰ ਦੱਸਿਆ ਨਾ ਕਿ ਇੱਕ ਅਕਾਲੀ ਲੀਡਰ ਦਾ ਵੀ ਵਿੱਚ ਇਹਦੇ ਜ਼ਿਕਰ ਆ ਰਿਹਾ ਸੀ। ਵਿਧਾਇਕ ਠੇਕੇਦਾਰ ਦੇ ਜਿਹੜੇ ਕਹਿ ਲਓ ਪੀਏ ਆ ਇਹਨਾਂ ਦੇ, ਕਮਲ ਸੁਖਾਨਾ ਸ਼ਾਇਦ, ਉਹਨਾਂ ਨੇ ਬਿਨਾਂ ਪਰਵਾਹ ਕੀਤੇ SDM ਕੋਹਲੀ ਤੇ ਉਹਨਾਂ ਦੇ ਸਟੈਨੋ ਨੀਟਾ ਦੇ ਰਿਸ਼ਵਤ ਦੇ ਰੁਪਏ ਜਿਹੜੇ ਸੀਗੇ ਉਹ ਬਰਾਮਦ ਕਰਵਾ ਦਿੱਤੇ। ਠੀਕ ਹੈ ਜੀ, SDM ਕੋਹਲੀ ਮੌਕੇ ਤੋਂ ਡਰਾਈਵਰ ਸਮੇਤ ਸਰਕਾਰੀ ਵਾਹਨ ਵਹੀਕਲ ਲੈ ਕੇ ਕਹਿ ਲਓ ਕਿ ਫਰਾਰ ਹੋ ਗਿਆ ਤੇ ਅੱਜ ਤੱਕ ਵਿਜੀਲੈਂਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਸਕੀ। ਇਹ ਸਾਰਾ ਜਿਹੜਾ ਮੈਂ ਬਿਆਨ ਤੁਹਾਨੂੰ ਕੋਟ ਕਰਕੇ ਦੱਸਿਆ ਹੈ, ਇਹ ਠੇਕੇਦਾਰ ਸਾਹਿਬ ਦਾ ਹੈ। ਠੇਕੇਦਾਰ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਮਤਲਬ ਇਹਨਾਂ ਨੇ ਕੀਤਾ ਵੀ ਸਾਡੇ ਜਿਹੜੇ ਆਪਣੇ ਇਹਨਾਂ ਦੇ ਕਹਿ ਲਓ ਕਿ ਨਿੱਜੀ ਸੈਕਟਰੀ ਨੇ ਵੀ ਉਹਨਾਂ ਨੇ ਸਾਰਾ ਕੁਝ ਇਹ ਕਰਵਾਇਆ ਤੇ ਮੁੜ ਕੇ SDM ਉੱਥੋਂ ਦੌੜ ਗਿਆ ਤੇ ਹੁਣ ਉਸ SDM ਨੂੰ ਬਚਾਉਣ ਵਾਸਤੇ ਵਿਜੀਲੈਂਸ ਦੇ ਕੁਝ ਅਧਿਕਾਰੀ ਜਿਹੜੇ ਆ ਉਹ ਨਾਲ ਰਲੇ। ਦੇਖੋ, ਇੱਕ ਤੇ ਗੱਲ ਸਾਫ਼ ਹੈ ਕਿ ਇੱਕ ਪਾਸੇ ਅਕਾਲੀ ਐਂਗਲ ਆ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਐਂਗਲ ਵੀ ਹੈ ਕਿ ਅਸੀਂ ਫੜਾਏ ਆ। ਇਹ ਸਾਰੀ ਗੱਲ ਦਾ ਲਬੋ ਲਬਾਬ ਹੀ ਆ। ਹੁਣ ਜੇ ਤੇ ਇਹਨਾਂ ਦੇ ਕੋਲ ਕੋਈ ਸਬੂਤ ਆ ਇਸ ਗੱਲ ਦਾ ਕਿ ਵਾਕਿਆ ਵਿਜੀਲੈਂਸ ਵਾਲੇ ਰਲੇ ਆ, ਤੇ ਫਿਰ ਇਹ ਮਾਨ ਸਾਹਿਬ ਨੂੰ ਜਾ ਕੇ ਮਿਲਣ। ਆਪਣੀ ਸਰਕਾਰ ਦਾ ਵਿਧਾਇਕ ਆਪਣੇ ਹੀ ਵਿਜੀਲੈਂਸ ਵਰਗੇ ਮਹਿਕਮੇ ਤੇ ਸਵਾਲ ਚੁੱਕ ਰਿਹਾ ਹੈ, ਤੇ ਫਿਰ ਤੇ ਬੜਾ ਗੰਭੀਰ ਮਾਮਲਾ ਹੈ। ਪਰ ਜੇ ਸਿਰਫ ਤੇ ਸਿਰਫ ਇੱਕ ਅੰਦਾਜ਼ਾ ਆਧਾਰਿਤ ਤੁਸੀਂ ਫੈਸਲਾ ਕਰਕੇ ਚੱਲਦੇ ਹੋ ਕਿ ਇਹਨੂੰ ਫਲਾਣਾ ਬਚਾ ਰਿਹਾ, ਫਲਾਣਾ ਬਚਾ ਰਿਹਾ, ਤਾਂ ਮੇਰੇ ਖਿਆਲ ਦੇ ਨਾਲ ਮੋਰਾਲ ਡਾਊਨ ਨਾ ਕਰੋ ਵਿਜੀਲੈਂਸ ਦਾ। ਤੇ ਜੇ ਵਿਜੀਲੈਂਸ ਦੇ ਅਧਿਕਾਰੀ ਰਲੇ ਆ, ਤੇ ਫਿਰ ਜਦੋਂ ਮਜੀਠੀਏ ਵਾਰੀ ਅਕਾਲੀ ਕਹਿੰਦੇ ਕਿ ਵਿਜੀਲੈਂਸ ਦੇ ਅਧਿਕਾਰੀ ਮਾਨ ਨਾਲ ਰਲੇ ਆ, ਫਿਰ ਉਦੋਂ ਤੁਸੀਂ ਕਿਵੇਂ ਗਲਤ ਕਰ ਸਕਦੇ? ਫਿਰ ਵਿਜੀਲੈਂਸ ਨੂੰ ਜਦੋਂ ਕਿਹਾ ਜਾਂਦਾ ਹੈ ਕਿ ਉਹ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰਨ ਵਾਲੀ ਲੋਕਲ ਈਡੀ ਹੈ, ਫਿਰ ਤੁਹਾਡੇ ਭੰਬੱਕੜਾਂ ਨੂੰ ਬਈ ਇਸ ਗੱਲ ਤੋਂ ਚਿੜ ਕਾਹਤੇ ਆਉਂਦੀ ਆ? ਤਾਂ ਮਤਲਬ ਸਟੈਂਡਰਡ ਡਾਊਨ ਨਹੀਂ ਹੋ ਸਕਦੇ ਨਾ, ਸਟੈਂਡਰਡ ਤੇ ਤੁਹਾਨੂੰ ਇੱਕ ਤਰਫੇ ਹੀ ਰੱਖਣੇ ਚਾਹੀਦੇ ਆ। ਤਾਂ ਮਤਲਬ ਕਿ ਸਾਫ਼ ਆ ਕਿ ਮਾਮਲਾ ਬੜਾ ਗੰਭੀਰ ਆ, ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ। ਆਮ ਆਦਮੀ ਪਾਰਟੀ ਦੀ ਜਿਹੜੀ ਤੁਸੀਂ ਦੇਖਦੇ ਹੋ ਕਾਰਕਰਦਗੀ, ਉਹਦੇ 'ਚ ਮੈਂ ਨਹੀਂ ਜਾਣਾ ਚਾਹਾਂਗਾ ਕਿ ਕਿਹਨੂੰ ਕਿੰਨੇ ਨੰਬਰ, ਕਿਹਨੂੰ ਕਿੰਨੇ ਨੰਬਰ। ਫਿਲਹਾਲ ਇੱਕ ਬੜਾ ਚਰਚਿਤ ਹੋਇਆ ਪਿਆ ਮਾਮਲਾ Raikot, Raikot ਦਾ SDM ਆਫਿਸ, ਉੱਥੇ ਇੱਕ ਸੁਣਵਾਈ ਸੀ। ਅਕਾਲੀ ਲੀਡਰ ਹੈ ਕੋਈ, ਉਹਦੇ ਤੇ ਤਥਾਕਥਿਤ ਦੋਸ਼ ਹੈ ਕਿ ਉਸਨੇ ਆਪਣੀ ਸੁਣਵਾਈ ਆਪਣੇ ਹੱਕ ਦੇ ਵਿੱਚ ਕਰਵਾਉਣ ਵਾਸਤੇ ਇੱਕ ਮੋਟੀ ਰਕਮ ਜੋ ਫਿਕਸ ਸੀਗੀ, ਸ਼ਾਇਦ 24,06,000 ਰੁਪਈਆ, ਉਹ ਦਿੱਤੀ ਤੇ ਉਸ ਤੋਂ ਬਾਅਦ ਉਹ ਰਕਮ ਜਿਹੜੀ ਆ ਬਰਾਮਦ ਕਰ ਲਈ ਜਾਂਦੀ ਆ। ਠੀਕ ਹੈ ਜੀ। ਹੁਣ ਇਸ ਮਾਮਲੇ ਦੇ ਵਿੱਚ ਇਹ ਕਿਉਂਕਿ ਕਾਫੀ ਸੁਰਖੀਆਂ ਬਟੋਰ ਗਿਆ ਮਸਲਾ, ਤਾਂ ਇਹਦੇ ਵਿੱਚ ਜਾਂਚ ਪੜਤਾਲ ਚੱਲੀ, ਕੁਝ ਸਫਾਈਆਂ ਵੀ ਆਈਆਂ ਜਿਨ੍ਹਾਂ ਦੀਆਂ ਤਰੀਕਾਂ ਸੀਗੀਆਂ ਉਦਣ ਬਈ ਨਹੀਂ ਨਹੀਂ, ਅਸੀਂ ਨਹੀਂ ਇੱਦਾਂ ਦਾ ਕੁਝ ਕੀਤਾ, ਇੱਦਾਂ ਦਾ। ਮਤਲਬ ਕਿ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਕਿ ਇੱਕ ਰਕਮ ਦੀ ਬਰਾਮਦਗੀ ਹੁੰਦੀ ਹੈ, ਜਿਹਦੇ ਤਾਰ ਜੁੜਦੇ ਆ ਕਿ ਇਹ ਬਾਈ ਆਪਣੇ ਹੱਕ 'ਚ ਕੇਸ ਕਰਵਾਉਣ ਵਾਸਤੇ ਇੱਕ ਥੈਲੀ ਸੀ। ਚਲੋ ਜੀ, ਹੁਣ ਮਾਮਲਾ ਜਿਹੜਾ ਅੱਗੇ ਵਧਦਾ ਵਧਦਾ ਇੱਥੋਂ ਤੱਕ ਚਲਾ ਗਿਆ ਕਿ ਉੱਥੇ ਜਿਹੜੇ ਤੈਨਾਤ ਸਨ SDM Kohli ਜੀ, ਉਹਨਾਂ ਦੇ ਵਿਰੋਧ ਦੇ ਵਿੱਚ, ਪੂਰਾ ਨਾਂ ਉਹਨਾਂ ਦਾ Gurbir Singh Kohli ਆ, ਕੱਲ੍ਹ ਵਿਧਾਇਕ Hakam Singh Thekedar ਨਿੱਤਰੇ ਨੇ। ਹਾਲਾਂਕਿ ਆਪਾਂ ਟੈਂਡਰ ਟੂੰਡਰਾਂ ਦੇ ਮਾਮਲੇ ਦੇ ਵਿੱਚ ਬਹੁਤ ਕਿੱਸੇ ਇਹਨਾਂ ਦੇ ਵੀ ਸੁਣੇ ਆ, ਠੇਕੇਦਾਰ ਸਾਹਿਬ ਦੇ ਵੀ, ਹੁਣ ਤੇ ਥੋੜ੍ਹੀ ਜਿਹੀ ਚਰਚਾ ਘਟ ਗਈ ਆ। ਤੇ ਇਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਆ।